ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਤੇ ਆਪਾਂ ਅੱਜ ਪਹੁੰਚ ਗਏ ਹਾਂ ਰਾਜਸਥਾਨ ਦੇ ਵਿੱਚ, ਗੁੱਡਾ ਗੋਡਜੀ ਗਾਉਂ ਦੇ ਵਿੱਚ, ਜੋ ਕਿ ਝੁੰਝੁਨੂ ਜ਼ਿਲ੍ਹੇ ਦੇ ਵਿੱਚ ਪੈਂਦਾ। ਉੱਥੇ ਖੜੇ ਆ ਤੇ ਚਾਹ ਪੀਣ ਲੱਗੇ ਸੀ ਆ ਵੀਰ ਭਰਾ ਕੋਲੋਂ ਆਪਾਂ, ਤੇ ਵੀਰ ਨੇ ਅੱਗ ਮਚਾਈ ਸੀ। ਹੋਰ ਵੀਰ ਜੀ, ਠੀਕ ਠਾਕ?
ਠੀਕ ਠਾਕ ਜੀ।
ਹਾਂ, ਤੇ ਇਹ ਵੀਰ ਜੀ ਦੁਕਾਨ ਆ ਛੋਟੀ ਜਿਹੀ। ਤੇ ਇਹ ਰੋਡ ਹੈ ਤੇ ਆਪਾਂ
लमसा लाना, लमसा। स्कूटर जाता हो ना तुम्हारा, लमसा बस जाएगा तो।
ਜਿੱਥੇ ਆਪਾਂ ਖੜੇ ਆ ਤੇ ਰੋਡ ਬਹੁਤ ਚੱਲਦਾ ਰਾਜਸਥਾਨ ਦਾ। ਗੁੱਡਾ ਗੋਡਜੀ ਗਾਉਂ ਹੈ ਤੇ ਝੁੰਝੁਨੂ ਜ਼ਿਲ੍ਹਾ, ਰਾਜਸਥਾਨ। ਉਹ ਨਹੀਂ ਨਹੀਂ, ਵਧੀਆ ਆ ਗਿਆ, ਇਹ ਨਹੀਂ ਕੋਈ ਚੱਕਰ। ਆਵੇ ਗੱਡੀ ਜਾਂਦੀ ਹੈ ਇਹਦਾ ਮਾਲ ਦੀ। ਨੀਂਦ ਬਹੁਤ ਆਉਣ ਲੱਗ ਗਈ ਆ ਤੇ ਆਪਾਂ ਹਿਸਾਰ ਤੋਂ 20 ਕਿਲੋਮੀਟਰ ਪਿੱਛੇ ਰੁਕ ਗਏ ਆ। ਨਾਲੇ ਤਾਂ ਪ੍ਰਸ਼ਾਦਾ ਪਾਣੀ ਛਕਦੇ ਆ ਇੱਥੇ ਤੇ ਨਾਲੇ ਆਪਾਂ ਰੈਸਟ ਵੀ ਇੱਥੇ ਹੀ ਕਰਾਂਗੇ ਢਾਬੇ ਤੇ ਹੀ। ਤੇ ਇੱਥੇ ਆਪਾਂ ਪੈ ਜਾਂਗੇ ਤੇ ਚਲੋ ਫਿਰ ਸਵੇਰੇ ਤੁਰਾਂਗੇ ਇੱਥੋਂ ਆਪਾਂ ਪਿੰਡ ਨੂੰ। ਠੀਕ ਹੈ।
ਅੱਜ ਆਪਣਾ 10ਵਾਂ ਦਿਨ ਸ਼ੁਰੂ ਹੋ ਗਿਆ ਤੇ ਰਸਤੇ ਵਿੱਚ ਹੀ ਤੇ ਇੱਥੇ ਆਪਾਂ ਰਾਤ ਰਹੇ ਸੀਗੇ, ਇੱਥੇ ਹੀ ਪੈ ਗਏ ਸੀਗੇ ਰਾਜ ਹੋਟਲ। ਇਹਨਾਂ ਦਾ ਖਾਣੇ ਦਾ ਪ੍ਰਬੰਧ ਵੀ ਬਹੁਤ ਵਧੀਆ ਸੀ ਤੇ ਅੱਗ ਉੱਗ ਬਾਲੀ ਹੋਈ ਸੀ। ਮੋਟਰਸਾਈਕਲ ਆਪਾਂ ਵਾਰਮ ਅਪ ਕਰਤਾ ਤੇ ਬਸ ਆਪਾਂ ਹੁਣ ਚੱਲਦੇ ਹਾਂ ਪਿੰਡ ਨੂੰ। ਤੇ ਇੱਥੇ ਧੁੰਦ ਥੋੜ੍ਹੀ ਥੋੜ੍ਹੀ ਮਿਲਦੀ ਆ ਤੇ ਨਾਲੇ ਠੰਡ ਵੀ ਬਹੁਤ ਜ਼ਿਆਦਾ। ਠੰਡ ਆ 2-3 ਦਿਨ ਦੀ ਬਹੁਤ ਜ਼ਿਆਦਾ ਹੋ ਗਈ ਆ, ਹੱਥ ਠਰਦੇ ਆ, ਬਰਫ਼ 'ਚ ਲੱਗਦੇ ਆ। ਤੇ ਰਾਤ ਬਹੁਤ ਹਨੇਰੇ ਤੱਕ ਅਸੀਂ ਵੈਸੇ ਤਾਂ ਡਰਾਈਵ ਕੀਤਾ ਸੀ ਵੀ ਸੁਬਾਹ ਪਿੰਡ ਤੱਕ ਪਹੁੰਚ ਜਾਂਗੇ, ਪਰ ਨੀਂਦ ਨੇ ਘੇਰਾ ਪਾ ਲਿਆ, ਇਸ ਕਰਕੇ ਸੌਣਾ ਪਿਆ ਆਪਾਂ ਨੂੰ। ਤੇ ਚੱਲਦੇ ਹਾਂ ਬਸ।